ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਪੜ ਰਹੇ ਹਾਂ ਡਾਕਟਰ ਧੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ। ਅੱਜ ਆਪਾਂ ਪੜਾਂਗੇ ਦਿਨ 3। ਆਦਮੀ ਦੁਨੀਆ ਨੂੰ ਆਪਣੀਆਂ ਅੱਖਾਂ ਨਾਲ ਨਹੀਂ। ਅੱਖਾਂ ਉੱਪਰ ਲੱਗੀਆਂ ਪੁਰਾਣੇ ਤਜਰਬਿਆਂ ਦੀਆਂ ਐਨਕਾਂ ਨਾਲ ਵੇਖਦਾ ਹੈ। ਇਹ ਐਨਕਾਂ ਲਾ ਕੇ ਹੀ ਦੁਨੀਆ ਦੀ ਅਸਲੀਅਤ ਸਾਫ਼ ਤੇ ਸਪਸ਼ਟ ਦਿਖ ਸਕਦੀ ਹੈ। ਪੰਗੂੜੇ ਤੋਂ ਚਿਤਾ ਤੱਕ ਦਾ ਸਫ਼ਰ। ਗਿੜ ਦੇ ਨਲਕੇ ਤੇ ਪਾਣੀ ਚੱਲਣ ਦੇ ਖੜਾਕ ਨਾਲ ਕੇਸਰ ਦੀ ਅੱਖ ਖੁੱਲੀ ਥੋੜਾ ਥੋੜਾ ਚਾਨਣ ਹੋ ਰਿਹਾ ਸੀ ਨਹਾਉਂਦੇ ਹੋਏ ਫਕੀਰ ਦੇ ਉਚਾਰੇ ਸ਼ਲੋਕ ਉਸ ਦੇ ਕੰਨਾਂ ਨੂੰ ਚੰਗੇ ਤਾਂ ਲੱਗ ਰਹੇ ਸਨ ਪਰ ਸਮਝ ਕੁਝ ਵੀ ਨਹੀਂ ਸੀ ਆ ਰਿਹਾ ਸਾਈ ਜੀ ਇਸ਼ਨਾਨ ਕਰਦੇ ਹਾਂ ਤੁਸੀਂ ਕੀ ਗਾ ਰਹੇ ਸੀ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਸਕਿਆ ਉਸ ਨੇ ਨਹਾਉਣ ਤੋਂ ਬਾਅਦ ਥੜੇ ਤੇ ਵਾਪਸ ਆਏ ਫਕੀਰ ਨੂੰ ਪੁੱਛਿਆ ਨਹਾਉਂਦਿਆਂ ਜੇ ਰੱਬ ਦੇ ਨਾਮ ਦਾ ਗੁਣਗਾਨ ਹੋ ਜਾਏ ਤਾਂ ਸਰੀਰ ਤੇ ਮਨ ਦੋਵੇਂ ਨਿਰਮਲ ਹੋ ਜਾਂਦੇ ਹਨ ਜਿਵੇਂ ਪਾਣੀ ਸਾਡੇ ਸਰੀਰ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਰੱਬ ਦੀ ਯਾਦ ਸਾਡੇ ਮਨ ਨੂੰ ਸਾਫ਼ ਕਰਦੀ ਹੈ ਕੇਸਰ ਪੁੱਤਰ ਮਨ ਇੱਕ ਸ਼ੀਸ਼ੇ ਵਾਂਗ ਹੈ ਜਿਸ ਤਰ੍ਹਾਂ ਦੀ ਮਨ ਦੀ ਸੋਚ ਹੁੰਦੀ ਹੈ ਉਹ ਜਹੀ ਹੀ ਦੁਨੀਆ ਨਜ਼ਰ ਆਉਂਦੀ ਹੈ ਫਕੀਰ ਨੇ ਕੇਸਰ ਨੂੰ ਸਮਝਾਇਆ ਉਹ ਕਿਵੇਂ ਉਸ ਨੇ ਫਕੀਰ ਨੂੰ ਸਵਾਲ ਕੀਤਾ ਫਕੀਰ ਨੇ ਕੋਈ ਸਿੱਧਾ ਜਵਾਬ ਨਾ ਦਿੰਦਿਆਂ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿਸੇ ਮਹਾਵਤ ਨੇ ਇੱਕ ਹਾਥੀ ਖੇਤ ਵਿੱਚ ਬੰਨਿਆ ਹੋਇਆ ਸੀ ਜੋ ਭੁੱਖ ਕਾਰਨ ਚੰਗਾ ੜ ਰਿਹਾ ਸੀ ਨਾਲ ਵਗਦੇ ਰਾਤੋਂ ਤਿੰਨ ਅੰਨੇ ਆਦਮੀ ਲੰਘ ਰਹੇ ਸਨ ਆਵਾਜ਼ ਸੁਣ ਕੇ ਇੱਕ ਅੰਨਾ ਬੋਲਿਆ ਇਹ ਆਵਾਜ਼ ਹਾਥੀ ਦੀ ਹੈ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ ਦੂਸਰੇ ਅੰਨੇ ਨੇ ਪੁੱਛਿਆ ਚਲੋ ਹੱਥ ਲਾ ਕੇ ਵੇਖਦੇ ਹਾਂ ਤੀਸਰੇ ਅੰਨੇ ਨੇ ਕਿਹਾ ਪਹਿਲੇ ਅੰਨੇ ਨੇ ਹਾਥੀ ਦੀ ਚਮੜੀ ਨੂੰ ਛੋਇਆ ਉਸ ਨੂੰ ਹਾਥੀ ਦਰੀ ਵਰਗਾ ਲੱਗਿਆ ਦੂਜੇ ਨੇ ਹਾਥੀ ਦੀ ਪੂਛ ਨੂੰ ਛੋਇਆ ਉਸ ਨੂੰ ਹਾਥੀ ਮੋਟੀ ਰੱਸੀ ਵਰਗਾ ਲੱਗਿਆ ਤੀਸਰੇ ਨੇ ਹਾਥੀ ਦੀ ਲੱਤ ਨੂੰ ਛੋਇਆ ਉਸ ਨੂੰ ਹਾਥੀ ਕਿਸੇ ਖੰਬੇ ਵਰਗਾ ਲੱਗਿਆ ਦਰੀ ਰੱਸੀ ਖੰਭਾ ਤਿੰਨੇ ਅੰਨੇ ਝਗੜਨ ਲੱਗੇ ਅੱਜ ਤੱਕ ਵੀ ਦੁਨੀਆ 'ਚ ਉਹ ਸਜਾਖੀਆਂ ਨੇ ਆਪਣੇ ਵਰਗੇ ਹੋਰ ਅਕਲ ਦੇ ਅੰਨਿਆਂ ਨਾਲ ਅਲੱਗ-ਅਲੱਗ ਮੁੱਦਿਆਂ ਤੇ ਲੜ ਝਗੜ ਰਹੇ ਹਨ ਬ੍ਰਹਿਮੰਡ ਦੇ ਪਸਾਰੇ ਨੂੰ ਉਹੀ ਸਮਝ ਸਕਦਾ ਹੈ ਜਿਸ ਨੂੰ ਪਰਮਾਤਮਾ ਆਪ ਸੋਝੀ ਦਿੰਦਾ ਹੈ ਫਕੀਰ ਨੇ ਕਿਹਾ ਅਸੀ ਤਾਂ ਇੰਨਾ ਹੀ ਸਮਝ ਲਈਏ ਤਾਂ ਬਹੁਤ ਹੈ ਕਿ ਸਾਡੀ ਸਮਝ ਦਾ ਦਾਇਰਾ ਬਹੁਤ ਛੋਟਾ ਹੈ ਸਾਈ ਜੀ ਤੁਸੀਂ ਗੱਲ ਹਮੇਸ਼ਾ ਕਹਾਣੀਆਂ ਸੁਣਾ ਕੇ ਹੀ ਕਿਉਂ ਸਮਝਾਉਂਦੇ ਹੋ ਉਸਨੇ ਤੇਜ ਤੁਰਦੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਫਕੀਰ ਨੇ ਜਵਾਬ ਦਿੱਤਾ ਜਦੋਂ ਸੱਚ ਪਹਿਲੀ ਵਾਰ ਧਰਤੀ ਤੇ ਆਇਆ ਤਾਂ ਉਹ ਨੰਗਾ ਸੀ ਨੰਗਾ ਸੱਚ ਇੱਕ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕਾਂ ਨੇ ਸੱਚ ਨੂੰ ਨੰਗਾ ਵੇਖ ਕੇ ਬਹੁਤ ਬੁਰਾ ਭਲਾ ਕਿਹਾ ਤੇ ਉਸ ਨੂੰ ਕੁੱਟ ਮਾਰ ਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਪਿੰਡੋਂ ਬਾਹਰ ਇੱਕ ਕਹਾਣੀ ਰਹਿੰਦੀ ਸੀ ਉਸ ਨੇ ਨੰਗੇ ਸੱਚ ਨੂੰ ਪਨਾਹ ਦਿੱਤੀ ਘਰ ਲਾ ਜਾ ਕੇ ਮੱਲਾ ਪੱਟੀ ਕੀਤੀ ਤੇ ਆਪਣੇ ਕੱਪੜੇ ਉਸ ਨੂੰ ਪਾਉਣ ਲਈ ਦਿੱਤੇ ਠੀਕ ਹੋਣ ਤੋਂ ਬਾਅਦ ਸੱਚ ਦੁਆਰਾ ਉਸੇ ਪਿੰਡ ਕਹਾਣੀ ਦੇ ਕੱਪੜੇ ਪਾ ਕੇ ਗਿਆ ਲੋਕਾਂ ਨੇ ਕਹਾਣੀ ਵਿੱਚ ਲੁਕੇ ਸੱਚ ਨੂੰ ਬਹੁਤ ਸਲਾਹਿਆ ਤੇ ਉਸ ਨੂੰ ਆਪਣੇ ਦਿਲਾਂ ਵਿੱਚ ਖੁਸ਼ੀ-ਖੁਸ਼ੀ ਰਹਿਣ ਦੀ ਜਗ੍ਹਾ ਦੇ ਦਿੱਤੀ ਕេសਨੂ ਫਕੀਰ ਦੀਆਂ ਗੱਲਾਂ ਨਮੀਆਂ ਤੇ ਅਜੀਬ ਲੱਗ ਰਹੀਆਂ ਸਨ ਗੱਲਾਂ-ਗੱਲਾਂ ਚੋਂ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸੂਰ ਢਲ ਗਿਆ ਤੇ ਠੰਡੀ ਹਵਾ ਰੁਮਕਣ ਲੱਗੀ ਗਰਮੀ ਤੋਂ ਕੁਝ ਰਾਹਤ ਮਿਲੀ ਦੋਵੇਂ ਇੱਕ ਦਰਖਤ ਥੱਲੇ ਰੁਕ ਗਏ ਕੇਸਰ ਪੁੱਤਰ ਤੇਰੇ ਘਰ ਪਰਿਵਾਰ ਵਿੱਚ ਕੌਣ-ਕੌਣ ਹੈ ਫਕੀਰ ਨੇ ਉਸਨੂੰ ਪੁੱਛਿਆ ਕੇਸਰ ਨੇ ਮਾਂ ਬਾਪੂ ਬੇਬੇ ਅਤੇ ਭੈਣ ਤਾਰੋਵਾਰ ਫਕੀਰ ਨੂੰ ਵਿਸਤਾਰ ਨਾਲ ਦੱਸਿਆ ਕੇਸਰ ਨੇ ਜਦੋਂ ਸੁਰਤ ਸੰਭਾਲੀ ਸੀ ਤਾਂ ਉਸ ਦੇ ਘਰ ਵਿੱਚ ਹਾਸੇ-ਕਲਕਾਰੀਆਂ ਹੀ ਸੁਣੀਆਂ ਸਨ ਮਾਂ ਬਾਪੂ ਵੱਡੀ ਭੈਣ ਤਾਰੋ ਅਤੇ ਬੇਬੇ ਨਾਲ ਘਰ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸਨ ਲੋਕ ਉਹਨਾਂ ਦੇ ਘਰ ਨੂੰ ਪਲਵਾਨਾਂ ਦਾ ਘਰ ਕਹਿੰਦੇ ਸਨ ਕਿਉਂਕਿ ਉਸ ਦਾ ਬਾਪੂ ਤੇ ਦਾਦਾ ਦੋਵੇਂ ਪਹਿਲਵਾਨੀ ਕਰਿਆ ਕਰਦੇ ਸਨ ਤੇ ਫਿਰ ਜਿਵੇਂ ਨજર ਹੀ ਲੱਗ ਗਈ ਕੇਸਰ ਜੇ 6-7 ਸਾਲ ਦਾ ਹੀ ਸੀ ਜਦੋਂ ਸੰਤਾਲੀ ਦੀ ਵੰਡ ਦਾ ਰੌਲਾ ਪੈ ਗਿਆ ਉਸ ਵੇਲੇ ਤਾਂ ਉਸ ਨੂੰ ਕੁਝ ਸਮਝ ਨਾ ਲੱਗਿਆ ਪਰ ਬਾਦ ਵਿੱਚ ਬੇਬੇ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਉਸ ਅਜਾੜੇ ਦੇ ਸੰਤਾਪ ਦੇ ਸਮਝ ਲੱਗਣ ਲੱਗੀ ਸੀ ਇੰਨੇ ਵੇਰੇ ਬੀਤ ਜਾਣ ਬਾਅਦ ਵੀ ਬੇਬੇ ਵੰਡ ਦੀਆਂ ਗੱਲਾਂ ਇੰਜ ਸੁਣਾਉਂਦੀ ਜਿਵੇਂ ਕੱਲ ਦੀ ਹੀ ਗੱਲ ਹੋਵੇ ਫਿਰ ਕੋਹਨੇਰੀ ਝੁੱਲ ਰਹੀ ਸੀ ਅਜਾਨ ਤੇ ਸੰਖ ਚ ਰਸਤੇ 'ਚ ਡੱਡੇ ਖੜੇ ਸਨ ਸਹਿਮ ਦਹਲੀਜ਼ ਦੇ ਬਾਹਰ ਖੜਾ ਸੀ ਈਦ ਦੇ ਚੰਨ ਤੇ ਕਰਵਾ ਚੌਥ ਦੇ ਚੰਨ ਦੀ ਬੋਲਚਾਲ ਬੰਦ ਹੋ ਗਈ ਸੀ ਫਾਜੇ ਤੇ ਰੇਸ਼ਮ ਵਿਚਕਾਰ ਲਕੀਰ ਖਿੱਚੀ ਜਾ ਰਹੀ ਸੀ ਹਮਲੇ ਹੋਣੇ ਸ਼ੁਰੂ ਹੋ ਗਏ ਸਨ ਪਿੰਡ ਦੇ ਥੜਿਆਂ ਦੇ ਖੇੜੀ ਜਾਂਦੀ ਤਾਸ਼ ਦੇ ਪੱਤੇ ਹੀ ਮੂਦੇ ਨਹੀਂ ਸਨ ਹੋਏ ਭਾਈਚਾਰਕ ਸਾਂਝ ਵੀ ਟੁੱਟ ਗਈ ਸੀ ਬੇਇਲਮੇ ਇੱਕ ਦੂਜੇ ਦਾ ਸਿਰ ਵੱਡ ਰਹੇ ਸਨ ਸਾਂਝੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਬੇਪੱਤ ਕੀਤਾ ਜਾ ਰਿਹਾ ਸੀ ਮਜਹਬ ਦੇ ਠੇਕੇਦਾਰਾਂ ਨੇ ਨਿੱਕੇ ਨਿੱਕੇ ਬਾਲਾਂ ਦੇ ਮੱਥਿਆਂ ਤੇ ਜਾਤ ਲਿਖਣਾ ਸ਼ੁਰੂ ਕਰ ਦਿੱਤਾ ਸੀ ਆਲੇ-ਦੁਆਲੇ ਚੱਗਦੇ ਦੀਵਿਆਂ ਦੀ ਲੜਟ ਫੜਫੜਾ ਰਹੀ ਸੀ ਬਨੇਰਿਆਂ ਤੇ ਬੋਲਦੇ ਕਾਮਾਂ ਦੀ ਆਵਾਜ਼ ਵਿੱਚ ਡਰ ਤੇ ਕੰਬਣੀ ਸੀ ਗੁੜ ਦੀ ਪੇਸ਼ੀ ਨੂੰ ਮਾਰੇ ਸੰਝੇ ਚੱਕ ਵਿੱਚ ਹੁਣ ਮਠਾਸ ਨਹੀਂ ਸੀ ਰਹੀ ਪੀੜੀਆਂ ਤੋਂ ਚੱਲਦੇ ਆ ਰਹੇ ਬੇਨਾਮ ਰਿਸ਼ਤੇ ਸ਼ੱਕ ਤੇ ਨਫ਼ਰਤ ਵਿੱਚ ਬਦਲ ਰਹੇ ਸਨ ਖੇਸੀ ਦੀ ਬੁੱਕਲ ਵਿੱਚ ਨਿੱਗਦੀ ਥਾਂ ਖੰਜਰ ਦੀ ਨੋਕ ਸੀ ਲਾਹੌਰੋਂ ਪਾਰ ਦੀਆਂ ਖ਼ਬਰਾਂ ਕੁਝ ਠੀਕ ਨਹੀਂ ਸੀ ਆ ਰਹੀਆਂ ਪਿੰਡ ਦੇ ਬਜ਼ੁਰਗ ਸੱਤ 'ਚ ਬੈਠੇ ਸਿਰ ਨਾਲ ਸਿਰ ਜੋੜ ਗੱਲਾਂ ਕਰਦੇ। ਪਿੰਡ ਦੇ ਠੀਕਰੀ ਪੈਰਾ ਸ਼ੁਰੂ ਕਰੀਏ। ਕੱਲ ਮੈਂ ਮਸੀਤੀ ਵਾਲਾ ਰਸ਼ੀਦਾ ਕੋਹੜੀ ਦੇ ਆਪਣੇ ਪਿੰਡ ਦੇ ਬਾਹਰ ਵੇਖਿਆ ਸੀ। ਮੇਰੇ ਨਾਲ ਉਹ ਬੋਲਿਆ ਵੀ ਨਹੀਂ। ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਸੱਤ 'ਚ ਬੈਠਾ ਕੋਈ ਹੋਰ ਬੋਲਦਾ। ਫਸਲਾਂ ਤੇ ਖੇਤ ਲਵਾਰਿਸ ਹੋ ਗਏ ਸਨ ਕਿਉਂਕਿ ਪਿੰਡ ਦੇ ਗੱਬਰੂ ਸਾਰਾ ਦਿਨ ਸ਼ਵੀਆਂ, ਗੰਡਾਸਿਆਂ ਤੇ ਕਿਰਪਾਨਾਂ ਤਿੱਖੀਆਂ ਕਰਦੇ ਬਖਸ਼ੀ ਲੋਹਾਰ ਦੀ ਪੱਠੀ ਤੇ ਬੈਠੇ ਰਹਿੰਦੇ। ਲਗਭਗ ਰੋਜ਼ ਹੀ ਕਿਸੇ ਨਾ ਕਿਸੇ ਪਿੰਡ ਵਿੱਚੋਂ ਲੁੱਟ ਕਤਲ ਬਲਾਤਕਾਰ ਅਤੇ ਕੁੜੀਆਂ ਦੇ ਚੁੱਕਣ ਦੀਆਂ ਅਫਵਾਹਾਂ ਦੂਜੇ ਪਿੰਡ ਜਾ ਕੇ ਬਦਲੇ ਦੀ ਅੱਗ ਦਾ ਪਾਂਬੜ ਬਣ ਜਾਂਦੀਆਂ 47 ਦੀ ਬਸਾਖੀ ਤੋਂ ਚੌਕ ਮਹੀਨਿਆਂ ਬਾਅਦ ਬਾਪਰੇ ਇੱਕ ਘਟਨਾ ਨੇ ਹਮੇਸ਼ਾ ਲਈ ਕੇਸਰ ਦਾ ਸਭ ਕੁਝ ਬਦਲ ਕੇ ਰੱਖ ਦਿੱਤਾ ਬਾਪੂ ਸ਼ਿੰਜ ਤੇ ਗਿਆ ਹੋਇਆ ਸੀ ਬੇਬੇ ਨਿੱਕਾ ਜੇ ਕੇਸਰ ਨੂੰ ਲੈ ਕੇ ਆ ਰਹੀ ਸੀ ਮਾਂ ਤੇ ਕੇਸਰ ਦੀ ਵੱਡੀ ਭੈਣ ਤਾਰੋ ਖੇਤਾਂ 'ਚੋਂ ਮੁੜ ਰਹੀਆਂ ਸਨ ਮੂਹ ਹਨੇਰਾ ਹੋ ਰਿਹਾ ਸੀ ਪਿੰਡੋਂ ਕਿਸੇ ਨੇ ਆਵਾਜ਼ ਦਿੱਤੀ ਖੜ ਜਾਓ ਕੁੜੀਓ ਤੇ ਹਨੇਰੇ 'ਚ ਕਿਸੇ ਨੇ ਇੱਕਦਮ ਤਾਰਾਂ ਨੂੰ ਚੁੱਕ ਕੇ ਕੋੜੀ ਤੇ ਬਿਠਾ ਲਿਆ ਦੱਸ ਦੇਵੀ ਆਪਣੇ ਪਿੰਡ ਵਾਲਿਆਂ ਨੂੰ ਜੇ ਕੁੜੀ ਵਾਪਸ ਚਾਹੀਦੀ ਹੈ ਤਾਂ ਸਾਡੀਆਂ ਕੁੜੀਆਂ ਵਾਪਸ ਕਰ ਦੇਆ ਖਰਮੀ ਜਿਹੀ ਆਵਾਜ਼ ਵਿੱਚ ਇੱਕ ਮੋਹ ਸਿਰ ਲਪੇਟੇ ਬੰਦੇ ਨੇ ਕਿਹਾ ਮਾਂ ਨੇ ਬਹੁਤ ચીਕ ਜਿਹੜਾ ਪਾਇਆ ਤੇ ਤਾਰਾਂ ਨੂੰ ਛਡਾਉਣ ਲੱਗੀ ਉਸੇ ਖਰਵੀ ਆਵਾਜ਼ ਵਾਲੇ ਬੰਦੇ ਨੇ ਮਾਂ ਨੂੰ ਲੱਤ ਮਾਰੀ ਡਿੱਗਾਂ ਨਾਲ ਉਸ ਦੇ ਸਿਰ ਤੇ ਸੱਟ ਲੱਗ ਗਈ ਖੂਨ ਕਾਫੀ ਵਹਿ ਗਿਆ ਜਿਆਦਾ ਖੂਨ ਵਹਿਣ ਨਾਲ ਤੇ ਤਾਰੋ ਦੇ ਬਿਛੋੜੇ ਦਾ ਦੁੱਖ ਨਾ ਸਹੰਦੇ ਆ ਮਾਂ ਕੁਝ ਦਿਨਾਂ ਬਾਅਦ ਸੁਵਾਸ ਪੂਰੇ ਕਰ ਗਈ ਸੀ ਫਕੀਰ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਪਰ ਬੋਲਿਆ ਕੁਝ ਨਹੀਂ ਉਸ ਨੇ ਕੇਸਰ ਦਾ ਸਿਰ ਪਲੋਸ ਕੇ ਉਸ ਦਾ ਮੋਢਾ ਆਪਣੇ ਹੱਥ ਨਾਲ ਕਾਫੀ ਧੇਰ ਕੁੱਟ ਰੱਖਿਆ ਕੇਸਰ ਲੰਮਾ ਪੈ ਗਿਆ ਪਰ ਫਕੀਰ ਧੇਰ ਤੱਕ ਬੈਠਾ ਰਿਹਾ ਲੰਮਾ ਬਿਆ ਕੇਸਰ ਦੂਰ ਅਸਮਾਨ ਵੱਲ ਵੇਖਦਾ ਸੋਚ ਰਿਹਾ ਸੀ ਕਿ ਬੇਬੇ ਜੋ ਹੱਲਿਆਂ ਬਾਰੇ ਰੋ ਰੋ ਕੇ ਦੱਸਦੀ ਹੁੰਦੀ ਸੀ ਉਹ ਸਾਰਾ ਕੁਝ ਕਿੰਨਾ ਵੱਡਾ ਸੱਚ ਸੀ ਕਿਸੇ ਦੀ ਬੇਸਮਝੀ ਵਿੱਚ ਕੀਤੀ ਇੱਕ ਗਲਤੀ ਦੂਜੇ ਲਈ ਜ਼ਿੰਦਗੀ ਭਰ ਦੀ ਪੀੜ ਬਣ ਸਕਦੀ ਹੈ ਜੋ ਪਹਿਲਾਂ ਤਾਂ ਜ਼ਬਾਨ ਤੇ ਬਿਰਲਾਪ ਬਣ ਕੇ ਆਉਂਦੀ ਹੈ ਫਿਰ ਅੱਖਾਂ ਵਿੱਚ ਸੀਤ ਝੜੀ ਬਣ ਕੇ ਅਤੇ ਫਿਰ ਹੌਲੀ ਦਿਲ ਦੇ ਕਿਸੇ ਕੋਨੇ ਵਿੱਚ ਰਿਸਦਾ ਨਾਸੂਰ ਬਣ ਜਾਂਦੀ ਹੈ ਕੋਈ ਕਣੀਆਂ ਚ ਹੰਝੂ ਲੁਕਾ ਰਿਹਾ ਕੋਈ ਮੀਂਹ ਵਿੱਚ ਖੁਸ਼ੀਆਂ ਮਨਾ ਰਿਹਾ ਸੋਚ ਬਦਲੇ ਦੁਨੀਆ ਬਦਲ ਜਾਂਦੀ ਜਾਣੇ ਉਹੀ ਜੋ ਦੁਨੀਆ ਚ ਲਾ ਰਿਹਾ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਨੂੰ ਆਪਾਂ ਪੜਾਂਗੇ ਦਿਨ ਚੌਥਾ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ ਕਾਫਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ ਜੀ ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਣਾ ਦਾ ਸਰੋਤ ਹੈ ਧੰਨਵਾਦ